ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਆ Rpinder ਦੀਦੀ ਨੂੰ ਸਰਪ੍ਰਾਈਜ਼ ਦੇਣ, ਕਿਉਂਕਿ ਉਹਨਾਂ ਦਾ ਬਰਥਡੇ ਆ। ਉਹਨਾਂ ਦੇ ਹਸਬੰਡ ਦਾ ਕਾਲ ਆਇਆ ਕਿ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਆ। ਤੇ ਹੁਣ ਆਪਾਂ ਚੱਲੇ ਆ ਉਹਨਾਂ ਦੇ ਘਰੇ ਤੇ ਦਿਖਾਉਂਦੇ ਆ ਤੁਹਾਨੂੰ ਉਹਨਾਂ ਦੇ ਰਿਐਕਸ਼ਨ। Rpinder ਦੀਦੀ ਦੇ। ਆ ਜਾਓ। ਅੱਜ ਅਸੀਂ ਗੱਡੀ ਤੇ ਨਹੀਂ, ਅੱਜ ਅਸੀਂ ਮੋਟਰਸਾਈਕਲ ਤੇ ਜਾਵਾਂਗੇ, ਮੋਟਰਸਾਈਕਲ। ਆ ਗਏ ਆਪਾਂ Rpinder ਦੀਦੀ ਕੇ ਘਰੇ। ਇੱਧਰ ਇਹਨਾਂ ਨੇ ਆਹ ਸੋਹਣਾ ਜਿਹਾ ਖਾਲੀ ਖਾਲੀ ਹੋ ਗਿਆ, ਪਹਿਲਾਂ ਭਰਿਆ ਭਰਿਆ ਜਿਹਾ ਸੀ। ਬਸ ਆਪਣੀ ਮਰੂਤੀ ਤੋਂ ਉਰੇ ਖੜਾ। ਤੇ ਆਪਾਂ ਆ ਗਏ Rpinder ਦੀਦੀ ਕੇ ਘਰੇ। ਅੱਛਾ, ਇੱਧਰ ਦੀ ਵੀ ਡੋਰ ਖੁੱਲਾ। ਸੰਗਤਾਂ ਪਹਿਲਾਂ ਪਧਾਰ ਚੁੱਕੀਆਂ ਨੇ, ਪਹੁੰਚ ਚੁੱਕੇ ਨੇ ਟਾਈਮ ਤੋਂ ਪਹਿਲਾਂ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ, ਠੀਕ ਹੋ? ਵਧੀਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ? ਪੈਰੀ ਪਓ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਭੈਣ ਜੀ।
ਲਿਆਓ ਜੀ, ਸੈਕਿੰਡ ਦਿਓ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ। ਮਾਸੀ, ਆਂਟੀ ਸਤਿ ਸ਼੍ਰੀ ਅਕਾਲ।
ਆ ਇਹ ਤੇ ਕਰ ਲਓ ਨਾ ਭਾਬੀ, ਇਹ ਤੇ ਜ਼ਿਆਦਾ ਵਧੀਆ ਆਊਗਾ। ਕਿੱਧਰ ਗਿਆ? ਉੱਪਰ ਹੀ ਕਰੋ ਜੀ।
ਸੇਵਾ ਕਰਦੇ ਹੋਏ। Thank you ਵੀਰੇ। ਹੈਪੀ ਬਰਥਡੇ। ਬਰਥਡੇ ਗਰਲ ਆ ਗਈ, ਬਰਥਡੇ ਗਰਲ, ਬਰਥਡੇ ਗਰਲ ਆ ਦੀਦੀ ਨੇ ਜਿਨ੍ਹਾਂ ਦਾ ਬਰਥਡੇ ਆ। ਦਿਨ ਦਿਨ ਮੁਬਾਰਕਾਂ। ਦੀਦੀ ਦਾ ਅੱਜ ਬਰਥਡੇ ਆ, ਉਹਨੇ ਇੱਕ ਵੀ ਕੰਮ ਨਹੀਂ ਕਰਨਾ, ਸਾਰੀ ਸਰਵਿਸ ਤੁਸੀਂ ਦੇਣੀ ਆ, ਠੀਕ ਆ? ਜੋ ਵੀ ਆ, ਅੱਜ ਤੁਸੀਂ ਰੋਬ ਨਹੀਂ ਮਾਰ ਸਕਦੇ। ਹਾਂ, ਅਸੀਂ ਹੈਲਪ ਕਰ ਸਕਦੇ ਹਾਂ, ਠੀਕ ਆ? ਸਾਡੇ ਦੋ ਪੀਪਲ ਹੋਰ ਪਹੁੰਚ ਗਏ। ਆਹੋ। ਵੀਰਾ ਸਾਰਾ ਕੰਮ ਕਰੂਗਾ ਅੱਜ।
ਇੱਧਰ ਆ ਗਿਆ।
ਭਾਂਡੇ ਭਾਂਡੇ। ਵਧੀਆ ਕੰਮ ਆ ਵੀਰੇ, ਕਰਨੀ ਚਾਹੀਦੀ ਆ ਕਦੇ ਕਦੇ ਹੈਲਪ। ਵਧੀਆ ਕੰਮ ਆ ਉਹ। ਹਾਂ, ਕਰਨੀ ਚਾਹੀਦੀ ਆ। ਉਧਰ ਵੀ ਮਾੜਾ ਜਿਹਾ ਸਮਝਾਓ।
ਅੱਜ ਕੱਚੇ ਦੇ ਚਾਹ ਦੀ ਫਿਰਦਾ।
ਹੈਪੀ ਬਰਥਡੇ ਜੀ ਭਾਬੀ।
Thank you so much.
ਸਾਡੇ ਤੋਂ ਉਧਰ ਆਇਆ ਨਾ, ਦਿਨ ਪਿੱਛੇ ਚੱਲਦਾ, ਤੁਹਾਨੂੰ ਪਤਾ ਬਾਹਰ।
ਪਤਾ ਨੀ ਲੱਗਿਆ।
ਐਦਾਂ ਉਸ ਹਿਸਾਬ ਨਾਲ ਤਾਂ ਲੇਟ ਹੀ ਵਿਸ਼ ਕਰਨਾ।
ਕੇਕ ਖਾਣਾ ਛੇਤੀ ਕੱਟੋ।
ਹੁਣ ਚਾਅ ਚੜ੍ਹ ਗਿਆ, ਮੇਰੇ ਘਰ ਵਾਲੇ ਇੱਕ ਸਾਲ ਹੋਰ ਵੱਡੀ ਹੋ ਗਈ।
ਤੁਹਾਡੀ ਸਟੋਰੀ ਪਾਉਣੀ ਹੈ ਨਹੀਂ?
ਹੈਲੋ।
ਨਹੀਂ, ਅਮਨ ਤਾਂ ਲੱਗਦਾ ਬੀਕਾਨੇਰ ਹੋ ਗਿਆ।
ਉਹ ਪਾਈਆਂ ਪਈਆਂ ਹਾਰਡ।
ਇੱਧਰ ਬੀਕਾਨੇਰ ਹੀ ਆ ਕੋਈ।
ਮੈਂ ਘਰੇ ਸੀ।
ਉਹ ਵੀ ਜਿਹੜਾ ਪਤਾ ਸੀਗਾ ਬਰਨਾਲੇ।
ਅੱਛਾ, ਉਹ
ਕਚਹਿਰੀ ਚੌਂਕ ਚ।
ਪੂਰੇ ਸਾਡੇ ਕੋਲੇ।
ਖੜ ਜਾ, ਆ ਤਾਂ ਝੰਡੀ ਤਾਂ ਲਾ ਲੈ।
ਝੰਡੀ।
ਆ ਰੋਣੀਤ ਨੂੰ ਚੱਲ ਇੱਥੇ ਬਹਿ ਜੂਗਾ।
ਹਾਂ, ਚਲੇ ਖੜ।
ਫੋਟੋ ਕਰ ਲਓ।
ਚੱਲ ਕੋਈ ਨਹੀਂ, ਤੂੰ ਆ ਫੜ।
ਸਮਾਂ ਤੇਰਾ ਫੋਨ ਫੜਾਈ, ਫੋਟੋ ਕਰਾ, ਫੋਟੋ ਸ਼ੂਟ ਕਰੀਏ।
ਹੈ ਚ ਕਰ ਲਾ, ਤੇਰਾ ਫੋਨ ਇੰਨਾ ਸੋਹਣਾ ਫੋਨ ਆ ਯਾਰ। ਆ ਜਾ, ਆ ਜਾ, ਮੋਮ ਡੇ ਕਪੂਗੀ।
ਖੜ ਜਾ, ਫੋਟੋ ਕਰਨੀ ਹੈ, ਫਿਰ ਮੈਂ ਉਹ ਕਰੂੰਗਾ।
ਬਲੌਗਰ ਬੰਦਾ ਤੂੰ, ਨਵਾਂ ਫੋਨ ਲਿਆਂਦਾ ਹੁਣ।
ਇਹਦੇ ਜਾਣਾ ਸੀ ਬਲੌਗਿੰਗ ਕਰਨ ਤੋਂ।
ਉਹ ਮੋਮ ਵਾਲੀ ਡਿੱਗੀ ਜਾਂਦੀ ਆ।
ਮੈਨੂੰ ਫਾਰਵਰਡ ਕਰ ਦੀਂ ਵੀਰੇ, ਚੰਗਾ। ਆ ਬੁਲਾਵਾਂਗੇ ਬਾਅਦ ਵਿੱਚ ਫੋਟੋ, ਚੰਗਾ। ਚਲੋ ਮੈਂ ਇਧਰੋਂ ਆਏ ਹੱਥ ਨਾਲ ਤਾੜੀਆਂ ਮਾਰਦੀ।
ਜੇ ਮੈਂ ਤਾੜੀ ਮਾਰ ਲਾਂ, ਮੇਰਾ ਫੋਨ ਲੱਗ।
ਹਾਂ।
ਕਟਿੰਗ ਕਰ ਦੇ।
ਸੇ ਹਾਈ ਗਾਇਸ।
ਲਿਆਓ ਬਾਈ।
ਮੈਂ ਲਿਆਉਣਾ, ਮੈਂ ਲਿਆਉਣਾ।
ਮੈਂ ਲਿਆਉਣੀ ਆ।
ਕਰ ਤੂੰ ਗਾ ਵੀ।
ਓਏ।
ਸਵਾਦ ਆ।
ਆਂਟੀ ਦਾ ਅੰਮ੍ਰਿਤ ਛਕਿਆ ਵਾ, ਜੂਠਾ ਨਾ ਕਰ।
ਉਹ ਕਟਿੰਗ ਵਾਲੇ ਨਾਲ ਹੀ ਜੰਮ ਖਾ।
ਇਹ ਤਾਂ ਪਹਿਲਾਂ ਨੋਟਾ ਸੀ ਐ ਇਹ ਤੋਂ।
ਆਂਟੀ, ਬਾਰਡਰ ਤੋਂ ਇੱਧਰ ਦਾ ਏਰੀਆ।
ਓਏ ਬਾ, ਫੋਟੋ ਕਰਾ ਲਓ ਚੰਗਾ।
ਹਾਂ, ਹੁਣ ਪੱਖਾ ਛੱਡ ਲਾ ਆਪਣੇ।
ਪੱਖੇ ਨਾਲ ਲੱਗ ਜਾ।
ਲੈ ਸਾਡੀ ਇੱਕ ਤਸਵੀਰ ਕਰ ਲਈ।
ਭਾਬੀ।
ਕਰਦੇ ਯਾਰ।
ਭਾਬੀ ਚੱਕਿਓ।
ਭਾਈ, ਪਲੇਟ ਲੈ ਆ।
ਹਨੇਰਾ ਆ ਗਿਆ ਯਾਰ ਫੇਸ ਤੇ। ਲੈ ਇੱਥੇ ਚੱਲੀਏ।
ਉਹਦਾ ਐਡੀਟਿੰਗ।
ਦੁਬਾਰਾ ਤੋਂ ਖਾਓ ਸਾਰਿਆਂ ਨੇ, ਦੁਬਾਰਾ ਤੋਂ ਖਾਓ ਭਾਬੀ। ਮੈਂ ਕਲਿੱਪ ਕੱਢਣੀ ਆ ਜਲਦੀ ਜਲਦੀ ਥੋੜਾ ਥੋੜਾ।
ਉਹਨੇ ਉਹ ਕੱਢਣੀ ਆ।
ਸੁਣੋ ਰੀਲਾਂ ਬਾਪੀ ਐਡਿਟ ਕਰ ਲਓ।
ਖਾਣਾ ਨਹੀਂ, ਪਿੱਛੇ ਮੋੜ ਲੈਣਾ ਬਸ।
ਵਾਹ, ਹੁਣ ਤੂੰ ਆਪ ਖਾ।
ਨਾਲੇ ਵਿੱਚ ਹੀ ਮੇਰੇ ਬੁਟੀਕ ਦੀ ਐਡ।
ਉਹ ਤੋਂ ਪਿੱਛੇ ਲਾ ਦੇ।
ਚਲੋ ਦੇਖੋ, ਖੜ ਜਾਓ, ਖੜ ਜਾਓ, ਰਵਨੀਤ, ਰਵਨੀਤ, ਖੜੇ ਹੋ, ਖੜੇ ਹੋ, ਦੁਬਾਰਾ ਤੋਂ, ਦੁਬਾਰਾ ਤੋਂ, ਦੁਬਾਰਾ, ਦੁਬਾਰਾ, ਦੁਬਾਰਾ।
ਉੱਥੇ ਹੀ ਖੜ ਜਾ ਬਸ, ਇਹਨਾਂ ਤੇ ਨਹੀਂ ਪਾਉਣਾ।
ਫੋਟੋ ਕਰਨੀ ਆ।
ਵੀਡੀਓ ਬਣਦੀ ਹੈ।
ਵੀਡੀਓ ਬਣਦੀ ਆ ਮੂੰਹ।
ਚਲੋ।
ਇੰਨੀ ਤਾਂ ਹੁਣ ਨਹੀਂ ਮੁੜੀ।
ਚਲੋ ਬਾਈ, ਹੁਣ ਹੋਰ ਕਿਰਾਂ ਬਹਿ ਕੇ ਸਾਹਮਣੇ ਫੋਟੋ ਕਰਾ ਲਓ ਭਾਬੀ।
ਆਹ ਤਾਂ ਬਾਹਲਾ ਹੀ ਸੀਰੀਅਸ ਲਈ ਬੈਠਾ।
ਨਹੀਂ ਨਹੀਂ ਭਾਬੀ, ਚਾਹ।
ਕੁਲਵਿੰਦਰ ਗਿੱਲ ਵਾਲੇ ਗੀਤ ਚ ਪਹਿਲਾਂ ਸਟਾਰਟਿੰਗ ਵਿੱਚ।
ਇੱਕ ਤੁਹਾਨੂੰ ਮੈਂ ਉਹ ਦਿਖਾਊਂ, ਓਪੀ ਹੈ ਇੱਕ ਸੰਗਰੂਰ ਦਾ ਬਾਬਾ ਸੈਰੀ ਕਾ ਆਪਾਂ ਨਾ ਜ਼ੋਰ ਲਾਉਂਦਾ ਨਾ ਤੇਰੀ ਟੱਟੀ ਨਿਕਲ ਜੂ।
ਤੂੰ ਇੱਧਰ।
ਉਹ ਬਾਹਲੇ ਹੱਸ ਆ ਤੁਹਾਨੂੰ, ਹਾਂ ਉਹ ਤਾਂ ਸਿੱਧੀ ਜਾਉਂਗਾ ਦੇਖ।
ਉਧਰ ਦੇਖੋ, ਉਧਰ ਕਲਿੱਪ ਮਿਸ ਹੋ ਰਹੀ
ਨਾ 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 ਨਾ।
ਉਹ ਹਾਂ, ਉਹ ਮੇਰਾ ਸੂਟ, ਮੇਰੀ ਪੋਸ਼ਾਕ।
Okay okay.
ਤੇਰੀ ਪਤਲੂਨ, ਇਹਦੀ ਪਤਲੂਨ, ਸੁਬਾਹ ਦੀ ਪਤਲੂਨ ਗਈ।
ਖੜੇ ਹੋ ਜਾਓ ਭਾਈ।
Thank you. ਕੀ ਹੋ ਗਿਆ?
ਇਹਦੇ ਤੇ ਉਹ ਆ ਗਿਆ ਸੀ ਲਾੜੀ ਦਾ ਟੁੱਟ, ਉਹ ਜਿਹੜਾ ਭੰਗੜਾ ਉਹ ਰਾਮਗੜ੍ਹੀ ਆ ਗਿਆ ਸੀ।
ਪਹਿਲਾਂ ਫੋਟੋ ਕਰਾਓ।
ਉਹ ਦੇਖਿਆ ਇੱਧਰ।
ਪੱਪੂ ਆ ਗਿਆ ਨੇੜੇ ਨੇੜੇ ਦਾ ਹੀ।
ਕੱਟਦੀ ਨਹੀਂ ਪਈ ਮੈਂ।
ਇੱਧਰ ਦੇਖਿਓ।
ਤਾਂ ਮੈਨੂੰ ਆਪ ਹੀ ਖਾਣਾ।
ਫੋਟੋ ਫੋਟੋ, ਪਹਿਲਾਂ ਫੋਟੋ।
ਰੁਪਿੰਦਰ, ਇੱਕ ਮਿੰਟ, ਇੱਧਰ ਦੇਖੀ ਬੱਲੂ ਰਾਮਗੜ੍ਹੀ, ਇੱਧਰ ਦੇਖੀ।
ਪੱਪੂ ਪਿੱਛੇ ਹੋ ਜਾਂਦਾ ਨਾ ਸੁਪਾ
ਨਹੀਂ ਆ ਗਈ, ਫੋਟੋ ਤਾਂ ਆ ਜਾਂਦੀ ਆ।
ਸੋਫੇ ਪਿੱਛੇ ਨੂੰ ਖਿੱਚ।
ਸਰਮੈਟਿਕ ਚ ਬਣਾ ਲਾ।
ਹੁਣ ਸਨਮੈਟਿਕ ਚ ਬਣਾਵਾਂ?
ਸਰਮੈਟਿਕ ਸ਼ਾਰਟ ਕੱਢ ਲੈ ਸਾਰੇ।
ਓਕੇ, ਦੁਬਾਰੇ ਖਵਾਈ ਅਮਨ, ਦੁਬਾਰੇ ਖਵਾਈ।
ਦੁਬਾਰੇ ਅਮਨ।
ਓਹੋ, ਮੈਂ ਤਾਂ ਅੱਜ ਕੰਮ ਹੀ ਕਰਤਾ।
ਕੇਕ ਬਹੁਤ ਸਵਾਦ ਲੱਗ ਰਿਹਾ ਮੈਨੂੰ ਵੀ ਦੇਖਣ ਨੂੰ।
ਦੇਖਣ ਚ ਲੱਗ ਰਿਹਾ ਹਨਾ। ਉਹ ਥੱਲੋਂ ਕਿਤੇ ਲਾਉਣਾ ਤਾਂ ਨਹੀਂ ਸੀਗਾ ਰੈਪ, ਆਪਾਂ ਲਾਇਆ ਨਹੀਂ।
ਰੀਬਨ ਜਾਏਗਾ।
ਰਿਬਨ ਜਿਹਾ।
ਹਾਂ।
ਸਹਿਜ ਪਹਿਲਾਂ ਮੈਨੂੰ ਪੁੱਛੀ ਜਾਂਦਾ, ਕਹਿੰਦਾ ਮੰਮੀ ਸੈਲੀਬ੍ਰੇਟ ਕਰ। ਇਹ ਖਾਣ ਵਾਲਾ ਆ ਲੈ ਦੀਦੀ।
ਉਹ ਲਾਉਣਾ ਸੀਗਾ।
ਲੈ ਕਿਉਂ
ਗਿਫਟ ਦਾ ਬਰਥਡੇ ਗਿਫਟ ਹੁੰਦਾ ਆ।
ਲੈ ਵੀ ਅਮਣੇ, ਤੂੰ ਆ ਜਾ ਹੁਣ।
ਮੈਂ ਕੀ ਕਰਨਾ?
ਵਾਹ।
ਕੌਣ?
Happy birthday.
ਹੁਣ ਸਟੋਰੀ ਬਣਾ ਲਓ।
ਕੇਕ ਡਨ ਕਰਕੇ ਪੀਜ਼ਾ ਪਾਰਟੀ।
ਨਹੀਂ, ਡਰ ਤਾਂ ਉਹਨਾਂ ਦਾ ਉਂਦੀ ਨਹੀਂ ਰਹਿੰਦਾ ਸਾਨੂੰ।
ਭਾਬੀ, ਫੋਨ ਫੜਾ ਤੁਹਾਡੇ ਨਾਲ।
ਬੈਠ ਇੱਥੇ ਤੂੰ, ਇੱਧਰ ਆ ਤੂੰ, ਜਵਾਕ ਹੈ ਨਾ। ਬੈਠਣਾ ਨਹੀਂ ਤੁਸੀਂ, ਖਾ ਲਓ।
ਸੰਗ ਲੱਗਦੀ ਆ ਉਹ।
ਤੇਰਾ ਤਾਂ ਆਪਾਂ ਦੇ ਦੇ ਕੇ ਸੀ।
ਆਪਾਂ ਦੀਦੀ ਕੇ ਘਰੋਂ ਆ ਗਏ ਸੀਗੇ ਤੇ ਪਾਰਟੀ ਇੰਜੋਏ ਕੀਤੀ ਤੇ ਸਭ ਕੁਝ ਬਹੁਤ ਵਧੀਆ ਸੀਗਾ, ਬਹੁਤ ਵਧੀਆ ਰੌਣਕ ਲੱਗੀ ਹੋਈ ਸੀ। ਤੇ ਹੁਣ ਆ ਗਏ ਆਪਾਂ ਘਰੇ ਤੇ ਹੁਣ ਆਪਾਂ ਕਰਾਂਗੇ ਰੋਟੀ ਪਾਣੀ ਦੀ ਤਿਆਰੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਸਾਰਿਆਂ ਦਾ।